ਬੰਦਾ ਆਪੋ ਵਿਰੋਧੀ ਜਦੋਂ ਚੀਜ਼ਾਂ ਖਾ ਜਾਂਦਾ ਹੈ ਨਾ, ਫਿਰ ਤਨ ਰੋਗੀ ਹੋ ਜਾਂਦਾ ਹੈ। ਜਦੋਂ ਇਹ ਆਪੋ ਵਿਰੋਧੀ ਸ਼ਬਦਾਂ ਨੂੰ ਸੁਣ ਲੈਂਦਾ, ਫਿਰ ਮਨ ਰੋਗੀ ਹੋ ਜਾਂਦਾ ਹੈ। ਤਨ ਰੋਗੀ ਹੁੰਦਾ ਹੈ ਕਿ ਭੋਜਨ ਇੱਕ ਦੂਜੇ ਦਾ ਵਿਰੋਧੀ ਖਾ ਲਿਆ, ਤਨ ਰੋਗੀ ਹੋ ਗਿਆ। ਇੱਕ ਭੋਜਨ ਦਾ ਦੂਜੇ ਭੋਜਨ ਨਾਲ ਮੇਲ ਨਹੀਂ ਸੀ, ਪਰ ਮੈਂ ਖਾ ਲਿਆ, ਖਾਣ ਵਾਲੇ ਨੇ ਖਾ ਲਿਆ, ਹੁਣ ਕੀ ਹੋਏਗਾ? ਤਨ ਰੋਗੀ ਹੋ ਜਾਏਗਾ। ਵਿਚਾਰ ਇੱਕ ਦੂਜੇ ਦੀ ਵਿਰੋਧੀ ਹੈ, ਬੰਦਾ ਸੁਣੀ ਜਾਂਦਾ ਹੈ ਬੈਠ ਕੇ, ਮਨ ਮਤ ਨੂੰ ਵੀ ਸੁਣੀ ਜਾਂਦਾ ਹੈ, ਹੋਰਾਂ ਗੱਲਾਂ ਨੂੰ ਵੀ ਸੁਣੀ ਜਾਂਦਾ ਹੈ, ਕਦੇ ਕਦੇ ਗੁਰੂ ਦੀ ਮੱਤ ਨੂੰ ਵੀ ਸੁਣ ਲੈਂਦਾ ਹੈ, ਗੁਰਮਤਿ ਨੂੰ ਵੀ ਸੁਣ ਲੈਂਦਾ ਹੈ। ਫਿਰ ਸੋਚੀ ਪੈ ਜਾਂਦਾ ਹੈ ਕਿ ਜੀ ਉਹ ਬੰਦਾ ਇਸ ਤਰ੍ਹਾਂ ਕਹਿੰਦਾ ਸੀ ਤੇ ਇੱਥੇ ਇਸ ਤਰ੍ਹਾਂ ਕਿਹਾ ਜਾਂਦਾ ਹੈ। ਫਿਰ ਸੋਚੀ ਜਾਂਦਾ ਬੰਦਾ ਵਿਚਾਰਾ ਬੈਠ ਕੇ, ਸਮਝ ਨਹੀਂ ਲੱਗਦੀ ਕਿ ਕਿਹੜੀ ਗੱਲ ਠੀਕ ਹੈ ਕਿਹੜੀ ਨਹੀਂ, ਦੁਬਿਧਾ 'ਚ ਪੈ ਜਾਂਦਾ ਹੈ। ਜਦੋਂ ਕਿ ਗੁਰੂ ਦੀ ਗੱਲ ਸਹੀ ਹੈ, ਗੁਰਮਤਿ ਸਹੀ ਹੈ, ਪਰ ਨਿਰਣਾ ਕਰਨਾ ਔਖਾ ਹੋ ਗਿਆ ਹੁਣ ਇਹਦੇ ਲਈ, ਕਿਉਂਕਿ ਇਹਨੇ ਮਨ ਮਤ ਨੂੰ ਸੁਣਿਆ ਨਾ ਬਹੁਤਾ, ਗੁਰਮਤਿ ਨੂੰ ਸੁਣੀ ਇਹ। ਹੁਣ ਕੀ ਹੋਇਆ? ਹੁਣ ਮਨ ਰੋਗੀ ਹੋ ਗਿਆ, ਮਨ ਰੋਗੀ ਹੋ ਗਿਆ। ਆਪੋ ਵਿਰੋਧੀ ਵਿਚਾਰਾਂ ਨੂੰ ਸੁਣਨ ਨਾਲ ਮਨ ਰੋਗੀ ਹੋ ਜਾਂਦਾ ਹੈ, ਆਪੋ ਵਿਰੋਧੀ ਭੋਜਨ ਖਾਣ ਨਾਲ ਤਨ ਰੋਗੀ ਹੋ ਜਾਂਦਾ ਹੈ।